ਚੋਰਾਂ ਨੇ ਸਰਕਾਰੀ ਹਸਪਤਾਲ ਨੂੰ ਬਣਾਇਆ ਨਿਸ਼ਾਨਾ। ਚੋਰਾਂ ਵੱਲੋਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਸਰਕਾਰੀ ਹਸਪਤਾਲ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਸੁਖਵਿੰਦਰ ਕੌਰ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਡਿਊਟੀ ਤੇ ਹਾਜ਼ਰ ਹੋਏ ਡਾਕਟਰ ਨਵਪ੍ਰੀਤ ਸਿੰਘ ਦੱਸਿਆ ਕਿ ਹਸਪਤਾਲ ਦੇ ਦਰਵਾਜ਼ੇ ਟੁੱਟੇ ਹੋਏ ਸਨ, ਤਾਂ ਜਦ ਉਹਨਾਂ ਵੱਲੋਂ ਜਦ ਹਸਪਤਾਲ ਦਾ ਮਾਇਨਾ ਕੀਤਾ ਗਿਆ ਤਾਂ ਓਟ ਸੈਟਰ ਵਿੱਚੋਂ ਵੱਖ-ਵੱਖ ਤਰ੍ਹਾਂ ਦਵਾਈਆਂ ਅਤੇ ਹੋਰ ਸਮਾਨ ਚੋਰੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਦੀ ਸ਼ਿਕਾਇਤ ਥਾਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਨੂੰ ਕਰ ਦਿੱਤੀ ਗਈ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਜਸਪਾਲ ਚੰਦਨ ਦੀ ਖਾਸ ਰਿਪੋਰਟ।
ਮੇਰਾ ਨਾਮ ਸੁਖਵਿੰਦਰ ਕੌਰ ਆ। ਅ, ਮੈਂ ਆਰ ਐਚ ਹਸਪੀਟਲ ਇੱਥੇ ਸ਼੍ਰੀ ਹਰਗੋਬਿੰਦਪੁਰ ਜੌਬ ਕਰਦੀ ਹਾਂ ਤੇ ਅੱਜ ਇੱਕੀ ਤਰੀਕ ਨੂੰ ਮੈਨੂੰ ਅ, ਸਵੇਰੇ ਕਾਲ ਆਈ ਮਹੱਲੇ ਵਾਲਿਆਂ ਦੀ ਕਿ ਚੋਰੀ ਹੋ ਗਈ ਹੈ, ਤੇ ਮੈਂ ਚਲੋ ਦੇਖਣ ਆਈ ਹਾਂ ਤੇ ਤਾਲੇ ਟੁੱਟੇ ਹੋਏ ਸੀ ਤੇ ਜਿਹਦੇ ਵਿੱਚੋਂ ਸਾਡੀ ਕੋਈ ਮੈਡੀਸਨ ਤੇ ਜਿਹੜੀਆਂ ਕੁਝ ਚੀਜ਼ਾਂ ਜਿਹੜੀਆਂ ਵਾ, ਸਮਾਨ ਚੋਰੀ ਹੋਇਆ ਵਾ। ਤੇ ਇਹਦੇ ਮੈਂ ਜਿਹੜੀ ਆ ਥਾਣੇ ਰਿਪੋਰਟ ਲਿਖਾਤੀ ਆ ਤੇ ਆਪਣੇ ਜਿਹੜੇ ਸੀਨੀਅਰ ਅਧਿਕਾਰੀ ਆ, ਉਹਨਾਂ ਨੂੰ ਵੀ ਦੱਸ ਦਿੱਤਾ ਇਹਦੇ ਬਾਰੇ ਕਿ ਚੋਰੀ ਹੋ ਚੁੱਕੀ ਹੈ।
ਕੀ ਮੰਗ ਕਰਦੇ ਹੋ?
ਹਾਂਜੀ, ਮੈਂ ਇਹੀ ਕਹਿੰਦੀ ਆ ਕਿ ਇੱਥੇ ਸਿਕਿਉਰਿਟੀ ਵਧਾਈ ਜਾਵੇ ਤੇ ਜਿਹੜੇ ਅੱਗੇ ਤੋਂ ਗਾਂਹ ਜਿਹੜੀਆਂ ਚੋਰੀਆਂ ਵਾ ਰੋਕ ਸਕਣ ਤੇ ਜਿਹੜਾ ਹਸਪੀਟਲ ਆ ਸੇਫ ਹੋਵੇ।